ਲੋ ਭੈਣੋ, ਆਹ ਰੀਲ ਨੂੰ ਸ਼ੇਅਰ ਕਰ ਦਿਓ। ਜਿਹੜੀਆਂ ਭੈਣਾਂ ਕਹਿੰਦੀਆਂ ਨੇ ਸਸਤਾ ਸੂਟ ਲੈਣਾਗਾ, ਆਉਣਾ ਕਿੱਥੇ ਹੈਗਾ ਤੁਸੀਂ? ਬਲਵੰਤ ਖਾਲਸਾ ਧੌਲੇ ਵਾਲੇ ਕੋਲੇ। ਕੀ ਹਾਲ ਨੇ ਬਈ ਬਲਵੰਤ?
ਹਾਂਜੀ ਬਾਈ, ਠੀਕ ਠਾਕ।
ਇੰਨੇ ਸੂਟ ਇਕੱਠੇ ਕਰ ਲਏ ਮੈਂ।
ਅੱਛਾ ਜੀ।
ਠੀਕ ਆ।
ਲਾਇਓ ਬਾਈ।
ਲੈ ਜੀਏ?
ਲਾਇਓ ਲਾਇਓ, ਮਿੱਠੇ ਰੇਟਾਂ ਤੇ।
ਰੇਟ ਨਾ ਮਹਿੰਗਾ ਕਰਦੀ।
ਮਹਾ ਜਮਾ ਹੀ ਤੁਹਾਨੂੰ ਮੈਂ ਖੁਸ਼ ਕਰ ਦਾਂਗੇ ਜਿਹੜਾ ਰੇਟ ਤੁਹਾਨੂੰ
ਬਾਜ਼ਾਰ ਚੋਂ ਮਿਲਣ ਵਾਲਾ ਰੇਟ ਦੱਸ ਦੇ ਪਹਿਲਾਂ।
ਬਾਜ਼ਾਰ 'ਚ ਤਾਂ ਮਿਲਣ ਵਾਲਾ ਰੇਟ ਬਾਈ ਇਹ ਪੁੱਛਿਓ ਨਾ ਕਰੋ ਤੁਸੀਂ, ਡੇਢ ਸੌ ਰੁਪਏ ਮੀਟਰ, ਦੋ ਦੋ ਸੌ ਰੁਪਏ ਮੀਟਰ, ਸਾਢੇ ਸੱਤ ਨੌ ਨੌ ਸੌ ਦਾ ਸੂਟ ਹੋਊ ਇਹ।
ਠੀਕ ਆ, ਮੀਟਰ ਤੋਂ ਥੋੜਾ ਜਿਹਾ ਵੱਧ ਵਾਲਾ ਰੇਟ ਹੀ ਦੇ ਦੀ ਬਸ।
ਮਹਾ ਜੀ ਬਾਈ ਐਂ ਕਰੋ, ਜਿਹੜਾ ਮੇਰੀ ਵੀਡੀਓ ਨੂੰ ਸ਼ੇਅਰ ਕਰਕੇ ਆਊ, ਜਿਹੜਾ ਮੇਰੇ ਵੀਡੀਓ ਨੂੰ ਫੋਲੋ ਕਰਕੇ ਆਊ, ਬਲਵੰਤ ਖਾਲਸਾ ਪੇਜ ਆਪਣਾ ਜੀ, ਉਹਨੂੰ ਮਿਲੂਗਾ ਇੱਕ ਸੌ ਪਚਾਨਵੇਂ ਰੁਪਈਆਂ ਦੇ ਵਿੱਚ ਸੂਟ।
ਠੀਕ ਆ ਜੀ।
ਜਿਹੜੇ ਕਹਿੰਦੇ ਅਸੀਂ ਭੈਣੋ ਖੀਨ ਖਾਬ ਦੇ ਲੈਣੇ ਆ, ਕੁਆਲਿਟੀ ਦੇ ਵਿੱਚ ਖੀਨ ਖਾਬ ਦੇ ਲੈਣੇ ਆ, ਪਿਓਰ ਦੇ ਲੈਣੇ ਆ।
ਠੀਕ ਆ। ਠੀਕ ਆ। ਉਹ ਗਾਣਾ ਹੁੰਦਾਗਾ, ਨਿੱਤ ਸੂਟ ਪਾਉਂਦੀ ਖੀਣ ਖਾਣ ਦੇ। ਠੀਕ ਆ, ਲੈ ਜੀ।
ਆ ਉਹੀ ਚੀਜ਼ ਆ, ਜਿਹੜੀ ਚੀਜ਼ ਆਪਾਂ ਕਹਿੰਦੇ ਆ ਨਾ ਉਹੀ ਚੀਜ਼ ਦੇਵਾਂਗੇ।
ਠੀਕ ਆ।
ਬਾਰਬਰੀ ਸੂਟ ਆ, ਕਿਆ- ਖੀਨ ਖਾਬ ਦੇ, ਪਿਓਰ ਦੇ, ਕਰੇਬ ਦੇ, ਜਿਹੜੇ ਮਰਜ਼ੀ ਲੈ ਜਾਓ ਬਾਈ ਮੂੰਹ ਮੰਗੇ, ਇੱਕ ਸੌ ਪਚਾਨਵੇਂ ਰੁਪਈਆਂ ਦੇ ਵਿੱਚ ਆਉਣਾ।
ਠੀਕ ਆ ਜੀ। ਜੌਰ ਜੱਟ ਦੇ, ਠੀਕ ਹੈ। ਠੀਕ ਹੈ, ਇਹ ਤੋਂ ਵੀ ਸਸਤੇ ਹੈਗੇ ਨੇ, ਥੋੜੇ ਜਿਹੇ ਮਹਿੰਗੇ ਵੀ ਹੈਗੇ ਨੇਗੇ।
ਮਹਾ ਵੀਰੇ ਰੰਗ ਬਣੇ ਪੈ ਦੇਖ ਬਾਈ, ਆਹ ਚੀਜ਼ਾਂ ਨੇ ਸਾਰੀਆਂ ਖੀਨ ਖੂਨ ਖਾਬ ਤਾਂ ਦੇਖੋ ਜੀ, ਮਿੱਟੀ ਕਰਤੀਆਂ ਮਿੱਟੀ।
ਠੀਕ ਹੈ ਜੀ। ਠੀਕ ਹੈ ਜੀ।
ਬਲਵੰਤ ਖਾਲਸੇ ਕੋਲੇ ਨਹੀਂ ਕੋਈ ਖੜਦੀ ਚੀਜ਼ ਆ। ਜਿਹੜੀ ਚੀਜ਼ ਮਹਿੰਗੀ ਕਹਿੰਦੇ ਹੋ ਤੁਸੀਂ, ਮੇਰੇ ਨਾਲ ਆ ਕੇ ਗੱਲ ਕਰ ਲਿਆ ਕਰੋ।
ਠੀਕ ਹੈ ਜੀ। ਠੀਕ ਹੈ ਜੀ।
ਚੀਜ਼ ਦੇਖੋ ਤੁਹਾਨੂੰ ਕਿੰਨੀ ਸੋਹਣੀ ਆਈਟਮ ਆ।
ਲੈ ਜੀ।
ਖੀਨ ਖਾਬ ਦੇ ਸੂਟ ਇੱਕ ਸੌ ਪਚਾਨਵੇਂ ਰੁਪਈਆਂ ਦੇ ਵਿੱਚ।
ਠੀਕ ਹੈ ਜੀ।
ਆਉਣਾ ਕਿੱਥੇ ਹੈ ਜੀ ਇਹ? ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਨੇੜੇ ਅੜੀਸਰ ਗੁਰਦੁਆਰਾ, ਦੋ ਕਿਲੋਮੀਟਰ ਦੀ ਬਾੜ ਤੇ ਦੁਕਾਨ ਆਪਣੀ ਬਲਵੰਤ ਖਾਲਸੇ ਦੀ ਬਾਈ।
ਠੀਕ ਹੈ ਜੀ। ਲੈ ਜੀ, ਲੁੱਟ ਲੋ ਮੇਲਾ।
ਹਾਂਜੀ, ਲੁੱਟ ਲੋ ਮੇਲਾ ਬਾਈ ਰੇਟ।